ਤਰਨਤਾਰਨ ਦੇ ਪਿੰਡ ਕੁੱਲਾ ਵਿਖੇ ਇੱਕ ਮਾਸੂਮ ਨਾਲ ਵਾਪਰਿਆ ਹਾਦਸਾ। ਇੱਕ ਤਿੰਨ ਸਾਲ ਦੀ ਬੱਚੀ ਸਬਜ਼ੀ ਵਾਲੇ ਪਤੀਲੇ 'ਚ ਡਿੱਗਣ ਨਾਲ ਗੰਭੀਰ ਰੂਪ 'ਚ ਹੋਈ ਜ਼ਖਮੀ। ਜ਼ਖਮੀ ਬੱਚੀ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ। ਬੇਹੱਦ ਗੰਭੀਰ ਦੱਸੀ ਜਾ ਰਹੀ ਬੱਚੀ ਦੀ ਹਾਲਤ। ਤਾਂ ਇੱਕ ਤਿੰਨ ਸਾਲ ਦੀ ਛੋਟੀ ਜਿਹੀ ਮਾਸੂਮ ਬੱਚੀ ਨਾਲ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਦੇ ਚੱਲਦੇ ਉਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਬੱਚੀ ਜ਼ਿਲਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਕੁੱਲਾ ਦੀ ਰਹਿਣ ਵਾਲੀ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਅਸੀਂ ਮਾਤਾ ਰਾਣੀ ਨੂੰ ਮੰਨਦੇ ਹਾਂ ਤੇ ਅਸੀਂ ਉਸ ਦਾ ਲੰਗਰ ਲਗਾਇਆ ਸੀ। ਲੰਗਰ ਬਣਾਉਂਦੇ ਸਮੇਂ ਇਹ ਬੱਚੀ, ਜਿਸ ਦੀ ਉਮਰ ਤਕਰੀਬਨ ਤਿੰਨ ਸਾਲ ਦੱਸੀ ਜਾ ਰਹੀ ਹੈ, ਇਹ ਉਸ ਸਬਜ਼ੀ ਵਾਲੇ ਪਤੀਲੇ ਵਿੱਚ ਅਚਾਨਕ ਡਿੱਗ ਪਈ, ਜਿਸ ਦੇ ਚੱਲਦੇ ਇਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਨਾਲ ਹੀ ਤੁਹਾਨੂੰ ਦੱਸ ਦਈਏ, ਪੀੜਤ ਪਰਿਵਾਰ ਨੇ ਅੱਗੇ ਦੱਸਿਆ ਕਿ ਅਸੀਂ ਇਸ ਨੂੰ ਸਰਕਾਰੀ ਹਸਪਤਾਲ ਪੱਟੀ ਵਿੱਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਵੱਲੋਂ ਸਾਨੂੰ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਗਿਆ। ਹੁਣ ਅਸੀਂ ਇਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਇਸ ਦਾ ਇਲਾਜ ਚੱਲ ਰਿਹਾ ਹੈ। ਪਰ ਜੇਕਰ ਵੇਖਿਆ ਜਾਵੇ ਤਾਂ ਬੱਚੀ ਦੀ ਹਾਲਤ ਬਹੁਤ ਹੀ ਗੰਭੀਰ ਦੱਸੀ ਜਾ ਰਹੀ ਹੈ। ਤੁਸੀਂ ਖੁਦ ਹੀ ਵੇਖ ਸਕਦੇ ਹੋ ਕਿਸ ਤਰ੍ਹਾਂ ਬੱਚੀ ਪੂਰੀ ਤਰ੍ਹਾਂ ਸਬਜ਼ੀ ਦੇ ਪਤੀਲੇ ਵਿੱਚ ਡਿੱਗਣ ਕਾਰਨ ਸੜ ਚੁੱਕੀ ਹੈ।
ਲਾਇਆ ਮਾਤਾ ਰਾਣੀ ਦਾ। ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਹਾਂ।
ਹਾਂਜੀ।
ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ, ਪਰ ਨਹੀਂ ਬੱਚੇ ਫੜੇ ਰਹਿੰਦੇ। ਤੁਹਾਨੂੰ ਪਤਾ ਬੱਚੇ ਸ਼ੈਤਾਨ ਕਰਦੇ ਆ।
ਹੁਣ ਅੱਜ ਕੀ ਗੱਲ ਹੋਈ ਸੀ ਅੱਜ?
ਕੀ ਹੋਇਆ ਨਹੀਂ ਹੈ ਵੀਰੇ, ਸਬਜ਼ੀ ਵਿੱਚ ਗਿਰ ਗਈ ਹੈ, ਹੋਰ ਕੋਈ ਬਾਤ ਨਹੀਂ ਹੋਈ।
ਹਾਂਜੀ। ਕਿੰਨੇ ਸਾਲ ਦਾ?
ਇਹ ਤਿੰਨ ਸਾਲ ਦਾ ਬੱਚਾ ਹੈ।
ਹਾਂਜੀ।
ਹਾਂਜੀ।
ਕੁੜੀ ਹੈਗੀ ਹੈ?
ਹਾਂਜੀ, ਗੁੜੀਆ ਏ।
ਤੇ
ਅਸੀਂ ਅੰਮ੍ਰਿਤਸਰ।
ਅੱਛਾ ਜੀ।
ਪਹਿਲਾਂ ਜਿੱਥੇ ਲੈ ਖੜਿਆ ਖੁੜਿਆ ਸੀ, ਉਹ ਵੀ ਦੱਸੋ।
ਪਹਿਲਾਂ ਅਸੀਂ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ, ਉਹਨਾਂ ਨੇ ਸਾਨੂੰ ਅੰਮ੍ਰਿਤਸਰ ਭੇਜ ਦਿੱਤਾ ਏ।
ਹਾਂਜੀ, ਤੇ ਹੁਣ? ਹਾਂਜੀ, ਹੁਣ ਸਰਕਾਰ ਨੂੰ ਕੀ? ਤੇ
ਮਦਦ ਕਰਨਗੇ ਹੀ ਹੁਣ ਜੋ ਇੰਨੇ ਜੋਗੇ ਹੈਗੇ ਆ।
ਹਾਂਜੀ।
ਅਸੀਂ ਤਾਂ ਮਾਤੜ ਹੈਗੇ ਆ, ਡੰਗ ਦੀ ਡੰਗ ਖਾਂਦਾ ਵੀਰੇ। ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ, ਅਸੀਂ ਉਹੀ ਕਮਾਉਣਾ, ਉਹੀ ਖਾਣਾ ਏ।
ਅੱਛਾ, ਲੰਗਰ ਲਾਏ ਤੇ ਲੰਗਰ ਦੇ ਵਿੱਚ ਡਿੱਗ ਪਏ।
ਹਾਂਜੀ, ਲੰਗਰ ਲਾਇਆ ਵੀਰੇ।
ਕੋਈ ਗੱਲ ਨਹੀਂ ਸਰ, ਨੰਬਰ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ, ਇਹ ਢੱਕਣ ਦੇ ਉੱਤੇ ਬਹਿ ਗਈ ਹੈ।
ਹਾਂਜੀ।
ਇਹਦੇ ਆਵਾਜ਼ਾਂ ਦੂਰੋਂ ਦਿੰਦੇ ਦਿੰਦੇ ਸਰ ਫੜਦਿਆਂ ਫੜਦਿਆਂ ਗੁੜੀਆ ਵਿੱਚ ਡਿੱਗ ਗਈ।
ਹਾਂਜੀ।
ਹੋਰ ਕੁਛ ਨਹੀਂ ਸਰ ਜੀ। ਅਸੀਂ ਇੱਥੇ ਲੈ ਕੇ ਆਏ ਗੁਰੂ ਨਾਨਕ ਹਸਪਤਾਲ ਸਰ। ਗਰੀਬ ਹੈਗੇ, ਸਾਡੀ ਮਦਦ ਕੀਤੀ ਜਾਵੇ।
ਤੇ ਸਵਾਹ ਪੂਰੀ ਗ- ਸੜ ਗਈ ਸੀ ਉਦੋਂ?
ਹਾਂਜੀ ਸਰ ਜੀ, ਅਸੀਂ ਹਸਪਤਾਲ ਲੈ ਨਹੀਂ ਸਰ ਜੀ, ਸਬਜ਼ੀ ਤਾਂ ਸਵੇਰ ਦੀ ਲਾ ਕੇ ਰੱਖੀ ਸੀ, ਵੈਸੇ ਗਰਮੀ ਦਾ ਕਰਕੇ ਗਰਮ ਸੀਗੀ।
ਸਬਜ਼ੀ ਗਰਮ ਸਬਜ਼ੀ?
ਫੜਦਿਆਂ ਫੜਦਿਆਂ ਹੀ ਮਤਲਬ ਜਦੋਂ ਫੜੀ ਨਾ, ਫੜਦਿਆਂ ਫੜਦਿਆਂ ਜਲ ਗਈ।
ਅੱਛਾ ਜੀ। ਕਿੰਨੇ ਕੁ ਸਾਲ ਦੀ ਹੈ? ਇਹਦਾ ਨਾਂ ਕੀ ਹੈ?
ਇਹ ਤਿੰਨ ਸਾਲ ਦੀ ਹੈ, ਮਨਜੋਤ ਨਾਂ ਇਹਦਾ।
ਨਾ, ਮਨਜੋਤ ਨਾਮ?
ਹਾਂਜੀ।
ਠੀਕ ਹੈ। ਹੁਣ ਤੁਸੀਂ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਲੈ ਕੇ ਆਏ ਹੋ।
ਹਾਂਜੀ।
ਹੁਣ ਡਾਕਟਰਾਂ ਨੇ ਕੀ ਕਿਹਾ ਜੀ, ਇਲਾਜ ਕਰ ਰਹੇ ਡਾਕਟਰ?
ਕੋਈ ਗੱਲ ਨਹੀਂ, ਡਾਕਟਰ ਇਲਾਜ ਕਰ ਰਿਹਾ, ਕਹਿੰਦੇ ਕੋਈ ਗੱਲ ਨਹੀਂ, ਠੀਕ ਹੋ ਜਾਏਗੀ।
ਤਰਨਤਾਰਨ ਦੇ ਪਿੰਡ ਕੁੱਲਾ ਵਿਖੇ ਇੱਕ ਮਾਸੂਮ ਨਾਲ ਵਾਪਰਿਆ ਹਾਦਸਾ। ਇੱਕ ਤਿੰਨ ਸਾਲ ਦੀ ਬੱਚੀ ਸਬਜ਼ੀ ਵਾਲੇ ਪਤੀਲੇ 'ਚ ਡਿੱਗਣ ਨਾਲ ਗੰਭੀਰ ਰੂਪ 'ਚ ਹੋਈ ਜ਼ਖਮੀ। ਜ਼ਖਮੀ ਬੱਚੀ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ। ਬੇਹੱਦ ਗੰਭੀਰ ਦੱਸੀ ਜਾ ਰਹੀ ਬੱਚੀ ਦੀ ਹਾਲਤ। ਤਾਂ ਇੱਕ ਤਿੰਨ ਸਾਲ ਦੀ ਛੋਟੀ ਜਿਹੀ ਮਾਸੂਮ ਬੱਚੀ ਨਾਲ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਦੇ ਚੱਲਦੇ ਉਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਹ ਦੱਸਿਆ ਜਾ ਰਿਹਾ ਹੈ ਕਿ ਇਹ ਬੱਚੀ ਜ਼ਿਲਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਕੁੱਲਾ ਦੀ ਰਹਿਣ ਵਾਲੀ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਅਸੀਂ ਮਾਤਾ ਰਾਣੀ ਨੂੰ ਮੰਨਦੇ ਹਾਂ ਤੇ ਅਸੀਂ ਉਸ ਦਾ ਲੰਗਰ ਲਗਾਇਆ ਸੀ। ਲੰਗਰ ਬਣਾਉਂਦੇ ਸਮੇਂ ਇਹ ਬੱਚੀ, ਜਿਸ ਦੀ ਉਮਰ ਤਕਰੀਬਨ ਤਿੰਨ ਸਾਲ ਦੱਸੀ ਜਾ ਰਹੀ ਹੈ, ਇਹ ਉਸ ਸਬਜ਼ੀ ਵਾਲੇ ਪਤੀਲੇ ਵਿੱਚ ਅਚਾਨਕ ਡਿੱਗ ਪਈ, ਜਿਸ ਦੇ ਚੱਲਦੇ ਇਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਨਾਲ ਹੀ ਤੁਹਾਨੂੰ ਦੱਸ ਦਈਏ, ਪੀੜਤ ਪਰਿਵਾਰ ਨੇ ਅੱਗੇ ਦੱਸਿਆ ਕਿ ਅਸੀਂ ਇਸ ਨੂੰ ਸਰਕਾਰੀ ਹਸਪਤਾਲ ਪੱਟੀ ਵਿੱਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਵੱਲੋਂ ਸਾਨੂੰ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਗਿਆ। ਹੁਣ ਅਸੀਂ ਇਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਇਸ ਦਾ ਇਲਾਜ ਚੱਲ ਰਿਹਾ ਹੈ। ਪਰ ਜੇਕਰ ਵੇਖਿਆ ਜਾਵੇ ਤਾਂ ਬੱਚੀ ਦੀ ਹਾਲਤ ਬਹੁਤ ਹੀ ਗੰਭੀਰ ਦੱਸੀ ਜਾ ਰਹੀ ਹੈ। ਤੁਸੀਂ ਖੁਦ ਹੀ ਵੇਖ ਸਕਦੇ ਹੋ ਕਿਸ ਤਰ੍ਹਾਂ ਬੱਚੀ ਪੂਰੀ ਤਰ੍ਹਾਂ ਸਬਜ਼ੀ ਦੇ ਪਤੀਲੇ ਵਿੱਚ ਡਿੱਗਣ ਕਾਰਨ ਸੜ ਚੁੱਕੀ ਹੈ।
ਲਾਇਆ ਮਾਤਾ ਰਾਣੀ ਦਾ। ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ, ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਰਹਿੰਦੇ।
ਹਾਂਜੀ।
ਤੁਹਾਨੂੰ ਪਤਾ ਬੱਚੇ ਸ਼ੈਤਾਨ ਕਰਦੇ ਆ।
ਹੁਣ ਅੱਜ ਕੀ ਗੱਲ ਹੋਈ ਸੀ ਅੱਜ?
ਕੀ ਹੋਇਆ ਨਹੀਂ ਹੈ ਵੀਰੇ, ਸਬਜ਼ੀ ਵਿੱਚ ਗਿਰ ਗਈ ਹੈ, ਹੋਰ ਕੋਈ ਬਾਤ ਨਹੀਂ ਹੋਈ।
ਹਾਂਜੀ। ਕਿੰਨੇ ਸਾਲ ਦਾ?
ਇਹ ਤਿੰਨ ਸਾਲ ਦਾ ਬੱਚਾ ਹੈ।
ਹਾਂਜੀ।
ਹਾਂਜੀ।
ਕੁੜੀ ਹੈਗੀ ਹੈ?
ਹਾਂਜੀ, ਗੁੜੀਆ ਏ।
ਤੇ ਕੀ
ਅਸੀਂ ਅੰਮ੍ਰਿਤਸਰ।
ਅੱਛਾ ਜੀ।
ਪਹਿਲਾਂ ਅਸੀਂ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ, ਉਹਨਾਂ ਨੇ ਸਾਨੂੰ ਅੰਮ੍ਰਿਤਸਰ ਭੇਜ ਦਿੱਤਾ ਏ।
ਹਾਂਜੀ ਤੇ ਹੁਣ ਹਾਂਜੀ, ਹੁਣ ਸਰਕਾਰ ਨੂੰ ਕੀ? ਤੇ
ਮਦਦ ਕਰਨਗੇ ਹੀ ਹੁਣ ਜੋ ਇੰਨੇ ਜੋਗੇ ਹੈਗੇ ਆ।
ਹਾਂਜੀ।
ਅਸੀਂ ਤਾਂ ਮਾਤੜ ਹੈਗੇ ਆ, ਡੰਗ ਦੀ ਡੰਗ ਖਾਂਦਾ ਵੀਰੇ। ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ, ਅਸੀਂ ਉਹੀ ਕਮਾਉਣਾ ਉਹੀ ਖਾਣਾ ਏ।
ਅੱਛਾ, ਲੰਗਰ ਲਾਏ ਤੇ ਲੰਗਰ ਦੇ ਵਿੱਚ ਡਿੱਗ ਪਏ।
ਹਾਂਜੀ, ਲੰਗਰ ਲਾਇਆ ਵੀਰੇ।
ਕੋਈ ਗੱਲ ਨਹੀਂ ਸਰ, ਨੰਬਰ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ, ਇਹ ਢੱਕਣ ਦੇ ਉੱਤੇ ਬਹਿ ਗਈ ਆ, ਇਹਦੇ ਆਵਾਜ਼ਾਂ ਦੂਰੋਂ ਦਿੰਦੇ ਦਿੰਦੇ ਸਰ ਫੜਦਿਆਂ ਫੜਦਿਆਂ ਗੁੜੀਆ ਵਿੱਚ ਡਿੱਗ ਗਈ।
ਹਾਂਜੀ। ਹਾਂਜੀ।
ਹੋਰ ਕੁਛ ਨਹੀਂ ਸਰ ਜੀ। ਅਸੀਂ ਇੱਥੇ ਲੈ ਕੇ ਆਏ ਗੁਰੂ ਨਾਨਕ ਹਸਪਤਾਲ ਸਰ। ਗਰੀਬ ਹੈਗੇ, ਸਾਡੀ ਮਦਦ ਕੀਤੀ ਜਾਵੇ।
ਤੇ ਸਵਾਹ ਪੂਰੀ ਗ- ਸੜ ਗਈ ਸੀ ਉਦੋਂ?
ਹਾਂਜੀ ਸਰ ਜੀ, ਅਸੀਂ ਹਸਪਤਾਲ ਲੈ ਨਹੀਂ ਸਰ ਜੀ, ਸਬਜ਼ੀ ਤਾਂ ਸਵੇਰ ਦੀ ਲਾ ਕੇ ਰੱਖੀ ਸੀ, ਵੈਸੇ ਗਰਮੀ ਦਾ ਕਰਕੇ ਗਰਮ ਸੀਗੀ।
ਸਬਜ਼ੀ ਗਰਮ ਸਬਜ਼ੀ?
ਫੜਦਿਆਂ ਫੜਦਿਆਂ ਹੀ ਮਤਲਬ ਜਦੋਂ ਫੜੀ ਨਾ, ਫੜਦਿਆਂ ਫੜਦਿਆਂ ਜਲ ਗਈ।
ਅੱਛਾ ਜੀ। ਕਿੰਨੇ ਕੁ ਸਾਲ ਦੀ ਹੈ? ਇਹਦਾ ਨਾਂ ਕੀ ਹੈ?
ਇਹ ਤਿੰਨ ਸਾਲ ਦੀ ਹੈ, ਮਨਜੋਤ ਨਾਂ ਇਹਦਾ।
ਨਾ, ਮਨਜੋਤ ਨਾਮ?
ਹਾਂਜੀ।
ਠੀਕ ਹੈ। ਹੁਣ ਤੁਸੀਂ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਲੈ ਕੇ ਆਏ?
ਹਾਂਜੀ।
ਹੁਣ ਡਾਕਟਰਾਂ ਨੇ ਕੀ ਕਿਹਾ ਜੀ? ਇਲਾਜ ਕਰ ਰਹੇ ਡਾਕਟਰ?
ਕੋਈ ਗੱਲ ਨਹੀਂ, ਡਾਕਟਰ ਇਲਾਜ ਕਰ ਰਿਹਾ, ਕਹਿੰਦੇ ਕੋਈ ਗੱਲ ਨਹੀਂ, ਠੀਕ ਹੋ ਜਾਏਗੀ।